ਦੋਸਤੋ, ਕੱਲ ਕਿਸੇ ਨੇ ਫੇਸਬੁੱਕ ਤੇ ਵੀਡੀਓ ਭੇਜੀ, ਕੋਈ ਪਰਸਨ ਕਹਿ ਰਿਹਾ ਸੀ ਕਿ ਦੇਗ ਕੜਾਹ ਪ੍ਰਸ਼ਾਦ ਨੂੰ ਫਿੱਕਾ ਬਣਾਇਆ ਕਰੋ, ਸ਼ੂਗਰ ਫ੍ਰੀ ਰੱਖੋ, ਗੁਰਦੁਆਰਿਆਂ 'ਚ ਵੀ ਫਿੱਕੀ ਹੋਵੇ। ਉਹ ਭਾਈ, ਮੇਰੀ ਐਸੇ ਕ੍ਰਾਂਤੀਕਾਰੀਆਂ ਨੂੰ ਬੇਨਤੀ ਆ ਕਿ ਪਲੀਜ਼, ਮਿੱਠੇ ਦੀ ਸਿੰਬੋਲਿਕ ਸਿਗਨੀਫੀਕੈਂਸ ਹੁੰਦਾ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਬੱਚਾ ਜਨਮਿਆ ਹੁੰਦਾ, ਨਿੱਕਾ ਬਿਲਕੁਲ ਕੁਝ ਮਹੀਨਿਆਂ ਦਾ ਹੀ ਆ, ਉਹਦੇ ਮੂੰਹ 'ਚ ਤੁਸੀਂ ਕੁਝ ਵੀ ਪਾਓ ਮਿੱਠਾ, ਹੱਸ ਕੇ ਖਾਏਗਾ। ਜੇ ਕੁਝ ਵੀ ਉਹਨੂੰ ਕੌੜਾ ਫਿੱਕਾ ਪਾਇਆ ਤਾਂ ਉਹ ਮੂੰਹ ਵੀ ਕੌੜਾ ਜਿਹਾ ਕਰੇਗਾ ਔਰ ਥੁੱਕ ਵੀ ਦੇਗਾ। ਉਹਨੂੰ ਕਿਸੇ ਨੇ ਕੁਝ ਨਹੀਂ ਸਿਖਾਇਆ। ਉਸ ਤੋਂ ਬਾਅਦ ਇਹਦੀ ਜੋ ਸਿਗਨੀਫੀਕੈਂਸ ਆ, ਹਰ ਧਰਮ 'ਚ ਪ੍ਰਸ਼ਾਦ ਮਿੱਠਾ ਹੀ ਹੁੰਦਾ, ਬਦਾਨਾ, ਪਤਾਸੇ, ਅ, ਕੜਾਹ ਪ੍ਰਸ਼ਾਦ, ਖਿੱਲਾਂ, ਅ, ਖੁਸ਼ੀਆਂ ਸ਼ਗਨਾਂ ਦੇ ਵਿੱਚ ਮਿੱਠੇ ਨੂੰ ਹੀ ਯੂਜ਼ ਕੀਤਾ ਜਾਂਦਾ। ਜਸਟ ਇਮੇਜਿਨ ਕਿਵੇਂ ਲੱਗੂਗਾ ਜੇ ਕੋਈ ਕਵੇ ਜੀ ਅ, ਸ਼ਗਨ ਪੈ ਗਿਆ, ਮੁੰਡੇ ਦੇ ਮੂੰਹ 'ਚ ਫਿੱਕਾ ਲੱਡੂ ਪਾਓ, ਮੁੰਡਾ ਜੰਮਿਆ ਜੀ ਫਿੱਕੀ ਬਰਫੀ ਵੰਡੋ, ਫਿੱਕੇ ਰਸਗੁੱਲੇ ਦਿਓ। ਸ਼ਗਨ, ਮਿੱਠਾ ਇੱਕ ਸ਼ਗਨ ਦਾ ਪ੍ਰਤੀਕ ਹੁੰਦਾ। ਯੈਸ, ਅੱਜ ਦੀ ਜੋ ਆਪਾਂ ਮੰਨਦੇ ਹਾਂ ਕਿ ਡਾਈਟ 'ਚ ਆਪਾਂ ਬਹੁਤ ਜ਼ਿਆਦਾ ਮਿੱਠਾ ਨਹੀਂ ਲੈਂਦੇ, ਲੇਕਿਨ ਜੋ ਇਹਦੀ ਇਹ ਵਾਲੀ ਸਿਗਨੀਫੀਕੈਂਸ ਹੈ, ਇਹ ਨਾ ਖੋਵੋ। ਆਪਦੀ ਕ੍ਰਾਂਤੀ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ। ਐਂਡ ਬੀਇੰਗ ਅ Dietitian ਵੀ ਮੈਂ ਤੁਹਾਨੂੰ ਦੱਸਾਂ ਤਾਂ ਇੰਨੀ ਚੀਜ਼ ਨਾਲ ਕੁਝ ਨਹੀਂ ਹੁੰਦਾ। ਜਿਹਦੀ ਡਾਈਟ ਓਵਰਆਲ ਸਹੀ ਹੈ, ਲਾਈਫ ਸਟਾਈਲ ਸਹੀ ਹੈ, ਬਹੁਤ ਸਾਰਾ ਮਿੱਠਾ ਉਹਨੂੰ ਕੁਝ ਵੀ ਨਹੀਂ ਕਰਦਾ। ਔਰ ਜਿਹਦੀ ਲਾਈਫ ਸਟਾਈਲ ਜਾਂ ਡਾਈਟ ਸਹੀ ਨਹੀਂ ਜਾਂ ਉਹਨੂੰ ਵੈਸੇ ਰੋਗ ਆ ਕੋਈ, ਤਾਂ ਸ਼ੂਗਰ ਵਾਲਿਆਂ ਨੂੰ ਤੁਸੀਂ, ਜਿਨ੍ਹਾਂ ਨੂੰ ਇਨਸੂਲਿਨ ਰੈਜ਼ਿਸਟੈਂਸ ਆ ਜਾਂ ਟਾਈਪ ਵਨ ਸ਼ੂਗਰ ਆ, ਸਾਰੇ ਦਿਨ 'ਚ ਇੱਕ ਦਾਣਾ ਵੀ ਨਹੀਂ ਦਿੰਦੇ, ਫਿੱਕੀ ਚਾਹ ਪੀ ਕੇ ਵੀ ਉਹਨਾਂ ਦੀ ਗੋਲੀ ਚੱਲਦੀ, ਟੀਕਾ ਲੱਗਦਾ। ਸੋ ਇਹ ਵਿਕਟਮ ਨਹੀਂ ਹੈ। ਅਹ ਕਿਰਪਾ ਕਰਕੇ ਕੜਾਹ ਪ੍ਰਸ਼ਾਦ ਨੂੰ ਬਖਸ਼ ਦਿਓ। ਮੇਰਾ ਤਾਂ ਵੈਸੇ ਵੀ ਫੇਵਰੇਟ ਆ। ਨਿੱਕੇ ਹੁੰਦੇ ਜਦੋਂ ਸਕੂਲ ਕਾਲਜ 'ਚ ਆਪਾਂ ਸਕ੍ਰੈਪ ਬੁੱਕ ਭਰਦੇ ਸੀ ਕਿ ਤੁਹਾਡੀ ਫੇਵਰੇਟ ਡਿਸ਼ ਕੀ ਆ, ਮੈਂ ਕੜਾਹ ਪ੍ਰਸ਼ਾਦ ਹੀ ਲਿਖਦਾ ਸੀ।